ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅੱਜ ਪੰਜਾਬ ਦੇ ਸਿੱਖ ਹਲਕਿਆਂ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਦੀ ਚਰਚਾ ਹੋ ਰਹੀ ਹੈ, ਉਹਨਾਂ ਦੀ ਵਰਕਿੰਗ ਦੀ ਚਰਚਾ ਹੋ ਰਹੀ ਹੈ। ਇਹ ਵੀ ਚਰਚਾ ਹੋ ਰਹੀ ਹੈ ਕਿ ਜਦੋਂ ਬਹੁਤ ਲੋੜ ਸੀ, ਜਦੋਂ ਜ਼ਿਲ੍ਹਾ ਪ੍ਰੀਸ਼ਦ ਤੇ ਸਮਿਤੀ ਦੀਆਂ ਚੋਣਾਂ ਸੀ, ਉਸ ਵੇਲੇ ਉਹ ਅਮਰੀਕਾ ਕਿਉਂ ਗਏ? ਕੀ ਲਿਫਾਫਾ ਕਲਚਰ ਹਾਲੇ ਵੀ ਭਾਰੂ ਹੈ? ਇਹ ਵੀ ਲੋਕ ਚਰਚਾ ਕਰਦੇ ਨੇ। ਪਹਿਲਾਂ ਵੀ ਇਸ ਤਰ੍ਹਾਂ ਦੇਖਿਆ ਗਿਆ ਹੈ ਉਹਨਾਂ ਦਾ ਆਉਣ ਜਾਣ, ਜਾਂ ਉਹਨਾਂ ਨੇ ਜਦੋਂ ਤੋਂ ਇਹ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਬਣਿਆ ਹੈ, ਕੀ ਕੀਤਾ ਹੁਣ ਤੱਕ, ਕਿਹੜੀ ਕਾਰਗੁਜ਼ਾਰੀ ਹੈ ਜਿਹੜੀ ਉਹ ਲੋਕਾਂ ਨੂੰ ਦਿਖਾ ਸਕਦੇ ਨੇ। ਸੰਗਠਨ ਵੀ ਹਾਲੇ ਪੂਰਾ ਨਹੀਂ ਬਣਿਆ, ਜਥੇਦਾਰ ਵੀ ਜ਼ਿਲ੍ਹਾ ਜਥੇਦਾਰ ਨਹੀਂ ਬਣਾਏ ਗਏ ਤੇ ਇਸ ਦੇ ਬਾਵਜੂਦ ਦਾਅਵੇ ਵੱਡੇ ਵੱਡੇ ਕੀਤੇ ਗਏ ਸੀ ਤੇ ਜਿਹੜੇ ਲੋਕ ਨਾਲ ਸੀ ਹੌਲੀ ਹੌਲੀ ਉਹ ਵੀ ਘਿਰਨੇ ਸ਼ੁਰੂ ਹੋ ਗਏ। ਅਸਲ ਦੇ ਵਿੱਚ ਗੱਲ ਤਾਂ ਉਹਨਾਂ ਲੋਕਾਂ ਚੋਂ ਜਿਹੜੇ ਘਿਰਨੇ ਸ਼ੁਰੂ ਹੋਏ, ਉਹਨਾਂ ਚੋਂ ਇੱਕ ਵੱਡਾ ਨਾਮ ਮਨਪ੍ਰੀਤ ਸਿੰਘ ਇਆਲੀ, ਉਹਦੇ ਕਾਰਨ ਇਹ ਚਰਚਾ ਸ਼ੁਰੂ ਹੋਈ। ਜਿਹੜੀ ਗੱਲ ਆਪਾਂ ਸਾਰੀ ਇਸ ਵੀਡੀਓ 'ਚ ਕਰਨੀ ਹੈ ਕਿ ਮਨਪ੍ਰੀਤ ਇਆਲੀ ਜਿਹੜਾ ਕਿ ਇਹ ਕਹਿੰਦਾ ਪੰਥਕ ਏਕਤਾ ਹੋਵੇ, ਜਾਣੀ ਆਪਣੇ ਅਕਾਲੀ ਦਲ ਦੀ ਏਕਤਾ ਭੰਗ ਕਰਕੇ, ਜਿਹਦੇ 'ਚ ਉਹਨਾਂ ਨੇ ਕਿਹਾ ਹੈ ਕਿ ਮੈਂ ਕਿਸੇ ਵੀ ਅਕਾਲੀ ਦਲ ਦਾ ਹਿੱਸਾ ਨਹੀਂ, ਉਹ ਪੰਥਕ ਏਕਤਾ ਦੀ ਗੱਲ ਕਰਦੇ ਨੇ। ਸਵਾਲ ਤਾਂ ਇੱਕ ਹੋਰ ਵੀ ਹੈ ਵਿੱਚ, ਕੀ ਇਕੱਲਾ ਮਨਪ੍ਰੀਤ ਇਆਲੀ ਇਹ ਸਾਰੀ ਖੇਡ 'ਚ ਹੈ? ਨਹੀਂ, ਇਸ ਤਰ੍ਹਾਂ ਨਹੀਂ। ਉਹਨਾਂ ਦੇ ਨਾਲ ਪੁਨਰ ਸੁਰਜੀਤ ਅਕਾਲੀ ਦਲ ਦੇ ਹੋਰ ਵੀ ਉਹਨਾਂ ਦੇ ਸਾਥੀ ਨੇ, ਦੋਸਤ ਨੇ, ਮਿੱਤਰ ਨੇ, ਜਾਂ ਐ ਕਹੀਏ ਕਿ ਜਿਹੜੀ ਪੰਜ ਮੈਂਬਰ ਕਮੇਟੀ ਸੀ ਉਹਨਾਂ ਵਾਲੇ ਦੋ ਤਿੰਨ ਬੰਦੇ ਹੋਰ ਵੀ ਉਹਨਾਂ ਦੇ ਨਾਲ ਨੇ, ਭਾਵੇਂ ਕਿ ਹਾਲੇ ਉਹ ਓਪਨਲੀ ਇਕੱਲੇ ਆਏ ਨੇ ਮਨਪ੍ਰੀਤ ਇਆਲੀ। ਇਹ ਸਾਰੀ ਗੱਲਬਾਤ ਆਪਾਂ ਇਸ ਵੀਡੀਓ 'ਚ ਕਰਨੀ ਹੈ, ਲੇਕਿਨ ਇੱਕ ਅਪੀਲ ਵੀ ਕਰਨੀ ਹੈ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਹੜੇ ਤੁਸੀਂ ਨਵੇਂ ਜੁੜੇ ਹੋ, ਉਹ ਇਹਨੂੰ ਸਬਸਕ੍ਰਾਈਬ ਕਰ ਲਓ ਪਲੀਜ਼। ਹੁਣ ਆ ਜਾਓ ਗੱਲ ਜਿਹੜੀ ਆਪਾਂ ਕਰ ਰਹੇ ਸੀ। ਇਹ ਦੋ ਹਿੱਸੇ ਹੋ ਗਏ ਨਾ ਅੱਜ ਦੀ ਗੱਲਬਾਤ ਦੇ, ਇੱਕ ਤਾਂ ਮਨਪ੍ਰੀਤ ਇਆਲੀ ਤੇ ਦੂਜਾ ਹੋ ਗਿਆ ਗਿਆਨੀ ਹਰਪ੍ਰੀਤ ਸਿੰਘ। ਬਲਕਿ ਤੀਜਾ ਹਿੱਸਾ ਵੀ ਹੈ ਜਿਹਦੇ ਚ ਮਨਪ੍ਰੀਤ ਇਆਲੀ ਦੇ ਨਾਲ ਹੋਰ ਕਿਹੜੇ ਕਿਹੜੇ ਬੰਦੇ ਨੇ ਤੇ ਉਹ ਕਿਉਂ ਇਸ ਤਰ੍ਹਾਂ ਸੋਚਦੇ ਨੇ ਤੇ ਕਹਾਣੀ ਕਿੱਧਰ ਨੂੰ ਜਾ ਰਹੀ ਹੈ। ਕੀ ਪੁਨਰ ਸੁਰਜੀਤ ਅਕਾਲੀ ਦਲ ਪੂਰੀ ਸੁਰਜੀਤੀ ਤੋਂ ਪਹਿਲਾਂ ਹੀ ਖਿੱਲਰ ਜੂਗਾ? ਖਿੱਲਰਨ ਲੱਗ ਪਿਆ। ਔਰ ਕਮਾਲ ਤਾਂ ਇਹ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਦਾ ਰਿਐਕਸ਼ਨ ਦੇਖੋ ਤੁਸੀਂ ਕਿ ਕਹਿੰਦੇ ਜੀ ਬੜੀ ਖੁਸ਼ੀ ਦੀ ਗੱਲ ਹੈ, ਜਾਣ ਖੁਸ਼ੀ ਨਾਲ ਜਾਣ, ਪਹਿਲੇ ਹੀ ਚਲੇ ਜਾਂਦੇ। ਇਹ ਕਿਸੇ ਵੀ ਜਿਹੜਾ ਹੈ ਪ੍ਰਧਾਨ ਦਾ ਇਸ ਤਰ੍ਹਾਂ ਦਾ ਰਿਐਕਸ਼ਨ ਹੋਣਾ ਨਹੀਂ ਚਾਹੀਦਾ। ਇਹ ਮੈਂ ਨਿੱਜੀ ਤੌਰ ਤੇ ਫੀਲ ਕਰਦਾ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਕਈ ਲੈਕਚਰ ਉਦੋਂ ਵੀ ਮੈਂ ਦੇਖਿਆ, ਕਈ ਗੱਲਾਂ ਉਹਨਾਂ ਦੀਆਂ ਜਿਹੜੀਆਂ ਨਹੀਂ ਪਸੰਦ ਸੀ। ਸਭ ਤੋਂ ਪਹਿਲਾਂ ਮੈਂ ਇੱਕ ਵੀਡੀਓ ਪਾਈ ਸੀ ਕਿ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਕਿਸੇ ਦੇ ਮੰਗਣੇ ਤੇ ਇਸ ਤਰ੍ਹਾਂ ਜਾਵੇ ਕਿ ਜਿਸ ਤਰ੍ਹਾਂ ਉਹ ਰਾਘਵ ਚੱਢੇ ਤੇ ਗਏ ਸੀ, ਉਹ ਸਾਡੇ ਕੌਮ ਦੀ ਬਦਨਾਮੀ ਹੋਈ ਸੀ। ਔਰ ਫਿਰ ਪੈਦਲ ਗਏ ਤੁਰ ਕੇ, ਉਹਨਾਂ ਦੀ ਗੱਡੀ ਅੰਦਰ ਤੱਕ ਨਹੀਂ ਜਾਣ ਦਿੱਤੀ ਸੀ। ਔਰ ਕਮਾਲ ਇਹ ਸੀ ਕਿ ਉਹਨਾਂ ਦੇ ਤੁਰੇ ਜਾਂਦਿਆਂ ਦੇ ਨਾਲ ਸ਼ਾਇਦ ਬੇਟੀ ਸੀ ਇਹਨਾਂ ਦੀ ਤੇ ਹੂਟਿੰਗ ਵੀ ਹੋਈ ਸੀ, ਤਾਂ ਉਹ ਨਹੀਂ ਹੋਣਾ ਚਾਹੀਦਾ ਸੀ। ਉਸ ਤੋਂ ਲੈ ਕੇ ਬਹੁਤ ਸਾਰੀਆਂ ਗੱਲਾਂ ਨੇ, ਜਿਸ ਤਰੀਕੇ ਨਾਲ ਸਾਲੇ ਕਹੇ, ਫਿਰ ਇਹਨੂੰ ਜਸਟੀਫਾਈ ਕੀਤਾ ਕਿ ਸਾਲਾ ਤਾਂ ਅਸੀਂ ਕਹਿ ਦਿੰਦੇ ਹਾਂ। ਉਹ ਭਾਈ ਕਹਿ ਦਿੰਦੇ ਨੇ, ਲੇਕਿਨ ਇੱਕ ਧਾਰਮਿਕ ਬੰਦਾ, ਇੱਕ ਜਥੇਦਾਰ ਇਸ ਤਰ੍ਹਾਂ ਦੀ ਸ਼ਬਦਾਵਲੀ ਨਹੀਂ, ਉਹਦੀ ਸ਼ਬਦਾਵਲੀ ਧਾਰਮਿਕ ਚਾਹੀਦੀ ਹੈ। ਤੁਹਾਡੇ ਯਾਦ ਹੋਊ ਪਿਆਰੇ ਦਰਸ਼ਕੋ, ਜਿੱਦੇ ਇਹਨਾਂ ਨੂੰ ਪ੍ਰਧਾਨ ਚੁਣਿਆ ਗਿਆ ਸੀ, ਜਿਸ ਤਰ੍ਹਾਂ ਦੀਆਂ ਗੱਲਾਂ ਇਹਨਾਂ ਨੇ ਕੀਤੀਆਂ ਸੀ, ਮੈਂ ਉਸ ਦਿਨ ਵੀ ਇਹ ਗੱਲ ਕਹੀ ਸੀ, ਤੁਸੀਂ ਪਿਛਲੀ ਵੀਡੀਓ ਕੱਢ ਕੇ ਦੇਖ ਲਓ, ਜਿਹਦੇ 'ਚ ਮੈਂ ਕਿਹਾ ਸੀ ਕਿ ਮੈਨੂੰ ਬੜੀ ਮਾਯੂਸੀ ਹੋਈ ਗਿਆਨੀ ਹਰਪ੍ਰੀਤ ਸਿੰਘ ਦਾ ਪਹਿਲਾ ਭਾਸ਼ਣ ਸੁਣ ਕੇ, ਜਿਹਦੇ 'ਚ ਉਹ ਦੱਸਾਂਗੇ ਗ੍ਰੰਥੀ ਕੀ ਹੁੰਦਾ ਫਲਾਨਾ, ਜਿਹਦੇ 'ਚ ਹਉਮੈ ਬੋਲਦੀ ਸੀ ਪੂਰੀ, ਜਿਹਦੇ ਸਿਆਸੀ ਬੰਦਿਆਂ ਵਾਂਗ ਵੀ ਨਹੀਂ ਸੀ, ਮਤਲਬ ਜਿਹੜਾ ਹੁੰਦਾ ਉਹ ਤਾਂ ਇੱਕ ਆਮ ਬਚਕਾਨਾ ਜਿਹੀਆਂ ਗੱਲਾਂ ਉਹਦੇ 'ਚ ਸੀ। ਤੇ ਹੁਣ ਖੈਰ ਚਲੋ ਪੁਰਾਣੀਆਂ ਗੱਲਾਂ ਛੱਡੀਏ ਆਪਾਂ, ਹੁਣ ਹਾਲਾਤ ਜੇ ਇਯਾਲੀ ਨੂੰ ਇਹ ਕਹਿਣਾ ਪਿਆ ਕੱਲ੍ਹ, ਮੈਂ ਇਯਾਲੀ ਦੀ ਕੋਈ ਤਰਫਦਾਰੀ ਨਹੀਂ ਕਰ ਰਿਹਾ, ਨਾ ਹੀ ਮੈਂ ਇਹ ਕੋਈ ਜਸਟੀਫਿਕੇਸ਼ਨ ਉਹਦੇ ਵੱਲੋਂ ਦੇ ਰਿਹਾ। ਮੈਂ ਗੱਲ ਉਹਨਾਂ ਦੀ ਵੀ ਕਰੂੰਗਾ ਵੀ ਉਹਨਾਂ ਨੇ ਅਸਤੀਫਾ ਕਦੋਂ ਦਿੱਤਾ। ਜੇ ਆਪਾਂ ਇਹ ਗੱਲ ਕਰਨੀ ਹੈ, ਜੇ ਨਿਰਪੱਖ ਹੋ ਕੇ ਕਰਨੀ ਹੈ, ਤਾਂ ਮਨਪ੍ਰੀਤ ਇਯਾਲੀ ਦੀ ਵੀ ਗੱਲ ਕਰਾਂਗੇ, ਲੇਕਿਨ ਪਹਿਲਾਂ ਆਪਾਂ ਗਿਆਨੀ ਹਰਪ੍ਰੀਤ ਸਿੰਘ ਕਰੀਏ, ਜਿਨ੍ਹਾਂ ਦੀ ਪ੍ਰਧਾਨਗੀ 'ਚ ਮਤਲਬ ਹੋਇਆ ਕੁਛ ਨਹੀਂ, ਬਲਕਿ ਪਾਰਟੀ ਬਿਖਰਨੀ ਸ਼ੁਰੂ ਹੋ ਗਈ, ਤੇ ਹੁਣ ਵਰਕਿੰਗ ਤਾਂ ਉਹਨਾਂ ਦੀ ਹੈ। ਮੈਂ ਜੇ ਸਵਾਲ ਕਰਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਕਿ ਇੰਨੀ ਮਿਹਨਤ ਨਾਲ ਪੰਜ ਮੈਂਬਰੀ ਕਮੇਟੀ ਨੇ ਥਾਂ ਥਾਂ ਜਾ ਕੇ ਭਰਤੀ ਕੀਤੀ ਸੀ, ਤੇ ਉਸ ਤੋਂ ਬਾਅਦ ਤੁਸੀਂ ਦਿੱਤਾ ਕੀ ਹੈ ਪਾਰਟੀ ਨੂੰ, ਏਜੰਡਾ ਕੀ ਹੈ, ਤੁਹਾਡਾ ਵਿਜ਼ਨ ਕੀ ਹੈ? ਚਲੋ ਜੇ ਨਹੀਂ ਹੈ, ਹਾਲੇ ਤੱਕ ਮੈਂ ਤਾਂ ਕਿਤੇ ਨਹੀਂ ਪੜ੍ਹਿਆ ਕਿ ਤੁਸੀਂ ਕੋਈ ਪੰਥਕ ਏਜੰਡਾ ਦਿੱਤਾ ਹੋਵੇ। ਕਹਿੰਦੇ ਆ ਨਾ ਕਿ ਪੰਥਕ ਪਾਰਟੀ ਹੈ, ਬਾਕੀ ਨਾਲੋਂ ਤਾਂ ਹੀ ਵੱਖਰੀ ਹੋਊਗੀ। ਬਾਕੀ ਪਾਰਟੀਆਂ ਮੰਨ ਲੈਂਦੇ ਆ, ਹਾਲਾਂਕਿ ਸਾਰੀਆਂ ਪਾਰਟੀਆਂ, ਜਿਹੜੀ ਵੀ ਸਿਆਸੀ ਪਾਰਟੀ ਹੈ, ਉਹ ਕੁਰਸੀ ਲਈ, ਜਿਹੜੀ ਹੈ ਸੱਤਾ ਲਈ ਉਹ ਲੜਦੀ ਹੈ। ਮੰਨ ਲੈਂਦੇ ਆ ਕਿ ਤੁਸੀਂ ਸੱਤਾ ਲਈ ਨਹੀਂ, ਸਿਧਾਂਤ ਤੁਹਾਡੇ ਅੱਗੇ ਨੇ, ਫਿਰ ਸਿਧਾਂਤਕ ਤੌਰ ਤੇ ਤੁਸੀਂ ਦੱਸੋ ਤਾਂ ਸਹੀ ਤੁਹਾਡਾ ਏਜੰਡਾ ਕੀ ਹੈ। ਆਪਦਾ ਪੰਥਕ ਏਜੰਡਾ ਤਾਂ ਹੁਣ ਤੱਕ ਆ, ਬਾਕੀ ਏਜੰਡੇ ਚਲੋ ਨਹੀਂ ਤੁਹਾਡੇ ਆਉਂਦੇ, ਆਰਥਿਕ ਏਜੰਡੇ ਦੀ ਵੀ ਗੱਲ ਕਰ ਲੈਂਦੇ ਆ ਜਾਂ ਸਮਾਜਿਕ ਏਜੰਡਾ, ਲੇਕਿਨ ਤੁਸੀਂ ਜਿਹੜਾ ਹੈ ਪੰਥਕ ਏਜੰਡਾ ਤਾਂ ਲੈ ਕੇ ਆ ਸਕਦੇ ਸੀ। ਵੈਸੇ ਤਾਂ ਸਮਾਜਿਕ ਏਜੰਡੇ ਦੀ ਵੀ ਬੜੀ ਲੋੜ ਹੈ, ਕਿਉਂਕਿ ਇਸ ਧਰਤੀ ਤੇ ਮੈਂ ਪਿੱਛੇ ਇੱਕ ਵੀਡੀਓ ਪਾਈ ਹੈ, ਦੇਖ ਸਕਦੇ ਹੋ ਤੁਸੀਂ, ਤਿੰਨ ਕੁ ਵੀਡੀਓ ਤੋਂ ਪਹਿਲਾਂ ਪਾਈ ਹੋਈ ਹੈ ਕਿ ਇਸ ਧਰਤੀ ਤੇ ਇੱਕ ਖਿੱਤਾ ਐਸਾ, ਕੋਈ ਵੀ ਖਿੱਤਾ ਐਸਾ ਨਹੀਂ ਹੋਣਾ ਜਿੱਥੇ ਸਿੱਖ ਮੈਜੋਰਟੀ 'ਚ ਹੋਣਗੇ। ਬੜੀ ਜਲਦੀ ਇਹ ਗੱਲ ਆ ਰਹੀ ਹੈ ਔਰ ਉਹ ਮੈਂ ਅੰਕੜੇ ਦਿੱਤੇ ਨੇ ਉਹਦੇ 'ਚ, ਤੁਸੀਂ ਉਹਦੇ 'ਚ ਵੀ ਗੱਲ ਕਰ ਸਕਦੇ ਸੀ ਜਾਂ ਕਰਨੀ ਚਾਹੀਦੀ ਹੈ ਇੱਕ ਪੰਥਕ ਪਾਰਟੀ ਦੇ ਮੁਖੀ ਨੂੰ। ਲੇਕਿਨ ਤੁਸੀਂ ਤਾਂ ਪੰਥਕ ਏਜੰਡਾ ਵੀ ਨਹੀਂ ਦੇ ਸਕੇ, ਤੁਸੀਂ ਪਾਰਟੀ ਨੂੰ ਇਕੱਠੇ ਵੀ ਨਹੀਂ ਰੱਖ ਸਕਦੇ, ਤੁਸੀਂ ਕੋਈ ਵਿਜ਼ਨ ਵੀ ਦਿੱਤਾ ਗਿਆਨੀ ਜੀ?
ਜੇ ਤੁਹਾਡੇ ਨਾਲ ਗੱਲ ਕਰੀਏ, ਤੁਸੀਂ ਦੱਸੋ ਨਵਾਂ ਕੀ ਦਿੱਤਾ ਪਾਰਟੀ ਨੂੰ? ਪਾਰਟੀ ਦੇ ਜਥੇਬੰਦਕ ਢਾਂਚੇ 'ਚ ਪਹਿਲੇ ਦਿਨ ਤਾਂ ਬਗਾਵਤ ਸ਼ੁਰੂ ਹੋ ਗਈ। ਜਦੋਂ ਤੁਸੀਂ ਵਰਕਿੰਗ ਕਮੇਟੀ ਦਾ ਐਲਾਨ ਕੀਤਾ, ਉਦੋਂ ਜਦੋਂ ਤੁਸੀਂ ਉਸ ਤੋਂ ਬਾਅਦ ਪ੍ਰਧਾਨ, ਮੀਤ ਪ੍ਰਧਾਨ ਬਣਾਉਣੇ ਸ਼ੁਰੂ ਕੀਤੇ, ਜਨਰਲ ਸੈਕਟਰੀ, ਉਹਦੀ ਤੁਹਾਡੇ ਸਾਹਮਣੇ ਆ। ਦੇਖੋ ਤਜਿੰਦਰਪਾਲ ਸਿੰਘ ਸੰਧੂ, ਉਹ ਛੱਡ ਗਿਆ, ਕਹਿੰਦਾ ਜੀ ਮੈਂ ਨਹੀਂ ਤੁਹਾਡੇ ਤੇ। ਤੁਹਾਨੂੰ ਦੁਬਾਰਾ ਪਰਮਿੰਦਰ ਸਿੰਘ ਢੀਂਡਸਾ ਨੂੰ ਤਾਂ ਪਰਮੀਤ ਕੌਰ ਗੁਲਸ਼ਨ ਨੂੰ ਮੀਤ ਪ੍ਰਧਾਨ ਬਣਾਉਣਾ ਪਿਆ। ਮਤਲਬ ਉਹ ਜਿਹੜੀ ਹੈ ਨਾ ਇਮੈਚੁਰ ਜਿਹੜੀ, ਤਾਂ ਹੀ ਤਾਂ ਲੋਕ ਕਹਿੰਦੇ ਨੇ। ਹਾਲਾਂਕਿ ਮੈਨੂੰ ਲੱਗਦਾ ਕਿ ਐਸੀ ਗੱਲ ਨਹੀਂ ਹੈ, ਜਿਹੜੇ ਧਾਰਮਿਕ ਲੋਕ ਨੇ ਵਧੀਆ ਉਹਨਾਂ ਨੇ, ਸੰਤ ਲੌਂਗੋਵਾਲ ਧਾਰਮਿਕ ਨਹੀਂ ਸੀ, ਬਹੁਤ ਵਧੀਆ ਪ੍ਰਧਾਨਗੀ ਚਲਾਈ ਸੀ। ਸੰਤ ਫਤਿਹ ਸਿੰਘ, ਮਾਸਟਰ ਤਾਰਾ ਸਿੰਘ ਨੂੰ ਸਾਈਡ ਤੇ ਕਰਤਾ ਸੀ। ਇਸ ਤਰ੍ਹਾਂ ਨਹੀਂ ਹੈ। ਜੇ ਸਾਡੇ ਸਿੱਖ ਇਤਿਹਾਸ ਦੀ ਗੱਲ ਕਰੀਏ, ਉਹਦੇ 'ਚ ਇਹੋ ਜਿਹੀਆਂ ਐਗਜ਼ਾਮਪਲਸ ਹੈਗੀਆਂ ਨੇ ਕਿ ਜਿਹੜੇ ਧਾਰਮਿਕ ਨੇ ਉਹਨਾਂ ਨੇ ਸਿਆਸੀ ਤੌਰ ਤੇ ਵਧੀਆ ਕੰਮ ਕੀਤਾ। ਲੇਕਿਨ ਇੱਥੇ ਮੈਨੂੰ ਜਿਹੜਾ ਹੈ ਲੱਗਦਾ ਹੈ ਕਿ ਉਸ ਤਰ੍ਹਾਂ ਦੀ ਗੱਲ ਨਹੀਂ ਹੋਈ, ਨਾ ਹੀ ਪਾਰਟੀ ਇਕੱਠੀ, ਨਾ ਹੀ ਪਾਰਟੀ ਦੇ ਵਿੱਚ ਕੋਈ ਸਰਗਰਮੀ ਦਿਖਾ ਸਕੇ। ਜੇ ਗੱਲ ਤਾਂ ਇਹ ਵੀ ਹੁੰਦੀ ਹੈ, ਕੋਈ ਸਰਗਰਮੀ, ਕੋਈ ਏਜੰਡਾ ਲੈ ਕੇ ਅੱਗੇ ਵਧਦੇ ਤੇ ਪਤਾ ਲੱਗਦਾ ਕੋਈ ਨਵੀਂ ਪਾਰਟੀ ਬਣੀ ਹੈ, ਤਾਂ ਉਸ ਤਰ੍ਹਾਂ ਦੀ ਗੱਲ ਨਹੀਂ ਹੈ ਹਾਲੇ। ਬਲਕਿ ਕਈ ਇਸ਼ੂਜ਼ ਤੇ ਜਿਹੜਾ ਵਾਰਸ ਪੰਜਾਬ, ਹਾਲਾਂਕਿ ਉਹਦਾ ਲੀਡਰ ਤਾਂ ਜੇਲ੍ਹ 'ਚ ਬੈਠਾ, ਉਹ ਹਾਲੇ ਆਪਦਾ ਏਜੰਡੇ ਨੂੰ ਅੱਗੇ ਤੋਰਨ ਦੀ ਕੋਸ਼ਿਸ਼ ਕਰ ਰਹੇ ਨੇ ਬਾਹਰ ਉਹਨਾਂ ਦੇ ਬਾਪੂ ਜੀ ਜਾਂ ਸਰਬਜੀਤ ਸਿੰਘ। ਪਰ ਤੁਸੀਂ ਤਾਂ ਕੋਈ ਏਜੰਡੇ ਤੇ, ਮਤਲਬ ਤੁਹਾਡੇ ਕੋਲ ਤਾਂ ਬੜਾ ਵਧੀਆ ਮੌਕਾ ਸੀ, ਆਹ ਵੀਰ ਬਾਲ ਦਿਵਸ ਦਾ ਮੌਕਾ ਸੀ। ਇਹਨਾਂ ਦਿਨਾਂ 'ਚ ਜਦੋਂ ਅਸੀਂ ਸ਼ਹੀਦੀ ਜਿਹੜਾ ਹੈ ਦਿਨ ਮਨਾ ਰਹੇ ਹਾਂ, ਤੁਸੀਂ ਤਾਂ ਇੱਥੇ ਲਾ ਸਕਦੇ ਸੀ, ਮੋਰਚੇ ਲਾ ਸਕਦੇ ਸੀ, ਦਿਖਾ ਸਕਦੇ ਸੀ ਆਪਦੀ ਵੀ ਇਹ ਵੀਰ ਬਾਲ ਦਿਵਸ ਨਹੀਂ, ਸਾਹਿਬਜ਼ਾਦਾ, ਮਜਬੂਰ ਕਰ ਸਕਦੇ ਸੀ। ਤੁਹਾਡੀ ਇੱਕ ਜਿੱਤ ਨੇ ਤੁਹਾਨੂੰ ਕਿਤੇ ਨਾ ਕਿਤੇ ਲੈ ਜਾਣਾ ਸੀ, ਪਰ ਤੁਸੀਂ ਤਾਂ ਅਮਰੀਕਾ ਚਲੇ ਗਏ। ਤੇ ਅਮਰੀਕਾ ਦੇ ਵਿੱਚ ਦੇਖੋ, ਮੈਂ ਇਹ ਸਮਝਦਾ ਜਦੋਂ ਜਿਹੜੇ ਜਥੇਦਾਰ ਜਾਂਦੇ ਨੇ ਉਹਨਾਂ ਬਾਰੇ ਤਾਂ ਬੜਾ ਕਲੀਅਰ ਹੈ, ਕਈ ਵਾਰੀ ਗੱਲ ਹੋਈ ਹੈ ਕਿ ਜੇ ਜਥੇਦਾਰ ਕੋਈ ਉੱਥੇ ਜਾਂਦਾ ਹੈ ਤੇ ਉੱਥੇ ਉਹਨੂੰ ਜਿਹੜਾ ਹੈ ਲਿਫਾਫੇ ਮਿਲਦੇ ਨੇ, ਉਹ ਜਮ੍ਹਾਂ ਕਰਾਉਣ। ਕੋਈ ਵੀ ਚੀਜ਼ ਹੈ, ਜੇ ਤਾਂ ਉਹਨੂੰ ਚੇਅਰ ਕਰਕੇ ਮਿਲੀ ਹੈ, ਜਥੇਦਾਰ ਕਰਕੇ ਮਿਲੀ ਹੈ, ਨਿੱਜੀ ਤੌਰ ਤੇ ਤੁਸੀਂ ਕਥਾਵਾਚਕ ਦੇ ਤੌਰ ਤੇ ਜਾਓ ਤਾਂ ਵੱਖਰੀ ਗੱਲ ਹੈ, ਲੇਕਿਨ ਜਦੋਂ ਤੁਹਾਨੂੰ ਇਹ ਮਿਲਦਾ ਤਾਂ ਉਹਨੂੰ ਇਸੇ ਕਰਕੇ ਲਿਫਾਫਾ ਕਲਚਰ ਚੱਲਿਆ ਨਾ ਕਿ ਜਥੇਦਾਰਾਂ 'ਚ ਲਿਫਾਫਾ ਕਲਚਰ ਭਾਰੂ ਹੋ ਗਿਆ। ਉਹ ਗਿਆਨੀ ਰਘਬੀਰ ਸਿੰਘ ਵੀ ਤੁਰੇ ਜਾਂਦੇ ਸੀ, ਜਦੋਂ ਬੜਾ ਕਰੂਸ਼ੀਅਲ ਟਾਈਮ ਸੀ, ਉਹ ਵੀ ਇੰਗਲੈਂਡ ਚਲੇ ਗਏ ਸੀ। ਤਾਂ ਇਹ ਜਿਹੜਾ ਚਲੋ ਉਹਨਾਂ ਦਾ ਤਾਂ ਮੁੰਡਾ ਰਹਿੰਦਾ ਤਾਂ ਕਰਕੇ ਜਸਟੀਫਿਕੇਸ਼ਨ ਹੈ, ਤੁਸੀਂ ਕਿਉਂ ਜਾਂਦੇ ਹੋ? ਤਾਂ ਜੇ ਫਿਰ ਕਿਹੜੇ ਟਾਈਮ ਗਏ ਹੋ ਤੁਸੀਂ? ਜਦੋਂ ਚੋਣਾਂ ਚੱਲ ਰਹੀਆਂ ਸੀ, ਤੁਹਾਡੇ ਬੰਦੇ ਕਿੰਨੇ ਤੇ ਖੜੇ ਜੇ? ਮਨਪ੍ਰੀਤ ਇਯਾਲੀ ਨੇ ਆਪਦੇ ਬੰਦੇ ਜਿਤਾਏ। ਅਸਲ ਦੇ ਵਿੱਚ ਮਨਪ੍ਰੀਤ ਇਯਾਲੀ ਦੀ ਜਿੱਤ ਤੋਂ ਬਾਅਦ ਹੀ ਉਸਨੇ ਇਸ ਤਰ੍ਹਾਂ ਦਾ ਬਿਆਨ ਦਿੱਤਾ ਕਿ ਜਦੋਂ ਉਹਨੂੰ ਲੱਗਿਆ ਕਿ ਦੇਖੋ ਮੈਂ ਪਹਿਲਾਂ 19 ਚ ਬਾਈ ਇਲੈਕਸ਼ਨ ਜਿੱਤਿਆ, ਫਿਰ ਮੈਂ 22 ਵਾਲੀ ਜਿਹੜੀ ਜਦੋਂ ਹਵਾ ਚੱਲ ਰਹੀ ਸੀ, ਹਨੇਰੀ ਚੱਲ ਰਹੀ ਸੀ ਆਮ ਆਦਮੀ ਪਾਰਟੀ ਦੀ, ਉਦੋਂ ਵੀ ਮੈਂ ਇਲੈਕਸ਼ਨ ਜਿੱਤਿਆ ਤੇ ਹੁਣ ਮੈਂ ਆਪਦੇ ਬੰਦੇ ਜਿਤਾਏ ਨੇ ਤੇ ਪਾਰਟੀ ਨੇ ਤਾਂ ਮੇਰੇ ਲਈ ਕੁਛ ਨਹੀਂ ਕੀਤਾ। ਹੋਰ ਵੀ ਕਈ ਜਿਹੜੇ ਬੰਦੇ ਖੜ੍ਹੇ ਤੁਹਾਡੀ ਪਾਰਟੀ ਵੱਲੋਂ, ਚੰਦੂਮਾਜਰਾ ਨੇ ਹੋਰਨਾਂ ਨੇ ਖੜ੍ਹੇ ਕੀਤੇ ਸੀ, ਤੁਹਾਡਾ ਇੱਥੇ ਆਉਣਾ ਬਣਦਾ ਸੀ। ਤੁਹਾਡਾ ਤਾਂ ਕੋਈ ਬੰਦੇ ਨੇ ਉੱਥੇ ਵੀ ਹਾਜ਼ਰੀ ਨਹੀਂ ਲਵਾਈ ਤੁਸੀਂ, ਤਰਨ ਤਾਰਨ ਦੇ ਵਿੱਚ ਵੀ ਬਸ ਇੱਕ ਸਪੋਰਟ ਕੀਤੀ। ਤਾਂ ਮੈਨੂੰ ਇਹ ਲੱਗਦਾ ਕਿ ਜਿਹੜੀ ਗਿਆਨੀ ਹਰਪ੍ਰੀਤ ਸਿੰਘ ਦੀ ਵਰਕਿੰਗ ਹੈ, ਉਹ ਹਾਲ ਦੀ ਘੜੀ ਕੋਈ ਸੈਟਿਸਫਾਈਡ ਨਹੀਂ ਹੈ ਤੇ ਕੋਈ ਵੀ ਸੈਟਿਸਫਾਈਡ ਨਹੀਂ ਉਹ ਤੋਂ। ਜੇ ਹੋਰ ਜਿਹੜੇ ਇਹਨਾਂ 'ਚ ਲੀਡਰ ਸੀ, ਜਿਨ੍ਹਾਂ ਕਰਕੇ ਬਣਿਆ, ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ, ਇਹ ਤਾਂ ਮੰਨਣਾ ਪਏਗਾ। ਭਰਤੀ ਵੇਲੇ ਪੰਜ ਮੈਂਬਰੀ ਕਮੇਟੀ ਤੋਂ ਇਲਾਵਾ ਵੀ ਜਿਹੜੇ, ਚਾਹੇ ਸਰਜੀਤ ਸਿੰਘ ਰੱਖੜਾ ਹੋਵੇ, ਚਾਹੇ ਪ੍ਰੇਮ ਸਿੰਘ ਚੰਦੂਮਾਜਰਾ ਹੋਵੇ, ਰਵਿੰਦਰ ਸਿੰਘ ਢੀਂਡਸਾ ਹੋਵੇ, ਸੰਤਾ ਸਿੰਘ ਮਹਿਤਪੁਰੀ, ਤੇ ਚਲੋ ਵਡਾਲਾ ਤਾਂ ਖੈਰ ਇਹਨਾਂ ਦੇ ਨਾਲ ਹੀ ਹੈ। ਤੋ ਇਸ ਤਰ੍ਹਾਂ ਦੇ ਹੋਰ ਬਹੁਤ ਸਾਰੇ ਬੰਦੇ, ਜਿਹੜੀ ਪਾਰਟੀ ਬਣਨ ਦੇ ਨਾਲ ਹੀ ਜਿਹਦੇ 'ਚ ਧੜੇਬੰਦੀ ਸ਼ੁਰੂ ਹੋ ਜੇ ਤੇ ਪ੍ਰਧਾਨ ਜਿਹੜਾ ਫਿਰ ਕਹੇ ਚੱਲ ਕੋਈ ਗੱਲ ਨਹੀਂ, ਪਹਿਲੇ ਹੀ ਚਲੇ ਜਾਂਦੇ, ਤਾਂ ਫਿਰ ਕਹਾਣੀ ਤਾਂ ਫਿਰ ਗੜਬੜ ਤਾਂ ਹੋਈ ਹੈ। ਅਸਲ ਦੇ ਵਿੱਚ ਇਹਦੀ ਪਾਰਟੀ ਦੀ ਨੀਂਹ ਇਸ ਤਰ੍ਹਾਂ ਰੱਖੀ ਗਈ, ਜਿਹੜੇ ਬੰਦੇ ਅੰਦਰੋਂ ਨਹੀਂ ਚਾਹੁੰਦੇ ਸੀ ਕਿ ਇਹ ਗਿਆਨੀ ਹਰਪ੍ਰੀਤ ਸਿੰਘ, ਕਈ ਬੰਦੇ ਨਹੀਂ ਚਾਹੁੰਦੇ ਸੀ, ਮਨਪ੍ਰੀਤ ਇਯਾਲੀ ਵੀ ਉਹਨਾਂ 'ਚੋਂ ਸੀ। ਮਨਪ੍ਰੀਤ ਇਯਾਲੀ ਬੀਬੀ ਸਤਵੰਤ ਕੌਰ ਵੱਲੋਂ ਦਾ ਸੀ ਤੇ ਬੀਬੀ ਸਤਵੰਤ ਕੌਰ ਦਾ ਸ਼ਾਇਦ ਇਸ ਕਰਕੇ ਵੀ ਥੋੜ੍ਹੀ ਜਿਹੀ ਪ੍ਰੋਬਲਮ ਸੀ ਕਿ ਜਿੰਨਾ ਚਿਰ ਜੌਬ 'ਚ ਨੇ ਉਹਨਾਂ ਦਾ ਪ੍ਰਧਾਨ ਬਣਨਾ ਤਾਂ ਮੁਸ਼ਕਲ ਸੀ, ਪਰ ਜੇ ਪ੍ਰਧਾਨ ਬਣਾਉਂਦੇ ਸ਼ਾਇਦ ਜੌਬ ਛੱਡ ਹੀ ਦਿੰਦੇ, ਤੇ ਇਸ ਤਰ੍ਹਾਂ ਦੀ ਵੀ ਕੋਈ ਗੱਲ ਨਹੀਂ ਹੈ। ਨੌਕਰੀ ਛੱਡਣੀ, ਪ੍ਰਧਾਨਗੀ, ਲੋਕ ਨੌਕਰੀਆਂ ਛੱਡ ਕੇ ਸਿਆਸਤ 'ਚ ਆਉਂਦੇ ਨੇ, ਨਾਮ ਵੀ ਬਣਾ ਲੈਂਦੇ ਨੇ। ਆ ਕੇਜਰੀਵਾਲ ਵਧੀਆ ਜੌਬ ਛੱਡ ਕੇ ਆਇਆ ਸੀ, IRS ਬਣਿਆ ਸੀ, ਉਹ ਛੱਡ ਕੇ ਆਇਆ ਸੀ। ਖੈਰ, ਉਹ ਇੱਕ ਅਸਲ ਤਾਂ ਸ਼ੁਰੂਆਤ ਹੀ ਇਸ ਤਰ੍ਹਾਂ ਦੀ ਹੋ ਗਈ, ਪਰ ਉਦੋਂ ਸ਼ੁਰੂਆਤ ਦੇ ਵਿੱਚ ਮਜਬੂਰੀ ਵੀ ਸੀ ਤੇ ਕੌਣ ਕਰਦਾ ਕੌਣ, ਜਿਹੜੀ ਚੰਦੂਮਾਜਰੇ ਨੂੰ ਸਾਰੇ ਮੰਨ ਲੈਂਦੇ, ਸਰਜੀਤ ਸਿੰਘ ਰੱਖੜੇ ਨੂੰ ਸਾਰੇ ਮੰਨ ਲੈਂਦੇ, ਸਾਰੇ ਜਿਹੜੇ ਜਿਨ੍ਹਾਂ ਨੂੰ ਅਸੀਂ ਇਹਨਾਂ ਦੀ ਪਾਰਟੀ ਦੇ ਦਿੱਗਜ ਨੇ, ਉਸ ਆਪਣੇ ਆਪ ਵਿੱਚ ਖੜ੍ਹੇ ਸੀ, ਆਪਣੇ ਆਪ ਨੂੰ ਵੱਡਾ ਸਮਝਦੇ ਸੀ। ਕੌਣ ਨਹੀਂ ਚਾਹੁੰਦਾ? ਸਰਜੀਤ ਸਿੰਘ ਰੱਖੜਾ ਨਹੀਂ ਚਾਹੁੰਦਾ ਸੀ। ਵੈਸੇ ਰੱਖੜਾ ਜੇ ਪ੍ਰਧਾਨ ਬਣਿਆ ਹੁੰਦਾ, ਚਾਰ ਪੈਸੇ ਹੁੰਦੇ, ਪੈਸੇ ਵਾਲੇ ਬੰਦੇ ਤੋਂ ਬਣੇ। ਮਨਪ੍ਰੀਤ ਇਯਾਲੀ, ਜਾਣੀ ਜੇ ਇਹਨਾਂ ਨੂੰ ਸਹੀ ਥਾਂ ਤੇ ਐਡਜਸਟ ਕੀਤਾ ਹੁੰਦਾ ਪਾਰਟੀ ਨੇ, ਜਦੋਂ ਪਾਰਟੀ ਬਣੀ ਸੀ, ਤਾਂ ਪਾਰਟੀ ਨੂੰ ਪੈਸੇ ਦੀ ਲੋੜ ਨਹੀਂ, ਪੈਸੇ ਤੋਂ ਬਿਨਾਂ ਪਾਰਟੀਆਂ ਚੱਲਦੀਆਂ ਨਹੀਂ। ਸੁਖਬੀਰ ਸਿੰਘ ਬਾਦਲ ਦਾ ਹੁਣ ਤੱਕ ਇਹੀ ਹੈ ਕਿ ਪੈਸਾ ਹੈ, ਪੈਸਾ ਖਰਚ ਰਿਹਾ ਤਾਂ ਖਰਚਿਆ ਵੀ, ਹੁਣ ਵੀ ਖਰਚਿਆ, ਹੜ੍ਹਾਂ 'ਚ ਵੀ ਦੇਖਿਆ ਤੇ ਹੜ੍ਹਾਂ 'ਚ ਆਪਣੀ ਕਿੰਨੀ ਕੁ ਹੈ, ਜੇ ਮਾੜਾ ਮੋਟਾ ਪਾਰਟੀ ਨੇ ਹੜ੍ਹਾਂ 'ਚ ਕੁਛ ਕਰਨਾ ਸੀ, ਮੈਨੂੰ ਤਾਂ ਲੱਗਦਾ ਕਈ ਥਾਵਾਂ ਤੇ ਬਿਆਨਬਾਜ਼ੀ ਹੋਈ ਹੈ, ਜੇ ਕੀਤਾ ਤਾਂ ਉਹ ਵੀ ਸਰਜੀਤ ਸਿੰਘ ਰੱਖੜਾ ਨੇ ਦਿੱਤਾ ਨਾ। ਤੋ ਇਸ ਕਰਕੇ ਇਹ ਵੀ ਇਹਨਾਂ ਦੇ ਇੱਕ ਮਾਈਨਸ ਪੁਆਇੰਟ ਹੀ ਰਿਹਾ ਕਿ ਇੱਕ ਹੋਰ ਵੀ ਮੈਨੂੰ ਜਿਹੜਾ ਲੱਗਿਆ ਪਿਆਰੇ ਦਰਸ਼ਕੋ, ਉਹ ਇਹ ਹੈ ਕਿ ਫੈਸਲਾ ਇਹ ਕਰ ਲਿਆ ਗਿਆ ਕਿ ਜਿਹੜਾ ਬੰਦਾ ਪ੍ਰਧਾਨ ਬਣੂਗਾ ਉਹ ਮੁੱਖ ਮੰਤਰੀ ਦਾ ਦਾਅਵੇਦਾਰ ਨਹੀਂ ਹੋਊਗਾ। ਤੋ ਇਸ ਕਰਕੇ ਬੰਦਾ ਜਿਹੜਾ ਸਿਆਸੀ ਬੰਦਾ ਹੈ, ਉਹ ਤਾਂ ਆਉਂਦਾ ਹੀ ਇਸ ਕਰਕੇ ਹੈ ਉਹਨੇ ਪ੍ਰਧਾਨਗੀ ਤਾਂ ਉਹਦਾ ਅਲਟੀਮੇਟਲੀ ਤਾਂ ਉਹਨੇ ਮੁੱਖ ਮੰਤਰੀ ਬਣਨ ਦਾ ਸੁਪਨਾ ਹੁੰਦਾ, ਤਾਂ ਹੀ ਤਾਂ ਉੱਧਰ ਛੱਡ ਕੇ ਆਏ, ਨਹੀਂ ਤਾਂ ਠੀਕ ਸੀ, ਸੁਖਬੀਰ ਸਿੰਘ ਬਾਦਲ ਨਾਲ ਹੀ ਠੀਕ ਸੀ ਜੇ ਐਂ ਰਹਿਣਾ ਸੀ। ਜੇ ਉੱਥੇ ਘੱਟੋ ਘੱਟ ਕੋਈ ਗੱਲ ਤਾਂ ਸੀ, ਇੱਥੇ ਤਾਂ ਉਹ ਵੀ ਗੱਲ ਨਹੀਂ ਹੈ। ਤੇ ਹੁਣ ਮੇਰੀ ਦੋ ਤਿੰਨ ਬੰਦਿਆਂ ਨਾਲ ਗੱਲ ਹੋਈ ਕਿ ਵੀ ਇਹ ਹੈ ਕੀ ਮਤਲਬ ਮਸਲੇ 'ਚ। ਦੇਖੋ ਤੁਸੀਂ ਜਿਹੜੇ ਨੇ ਗੱਲ, ਇਹ ਮੈਂ ਗੱਲ ਕਿਉਂ ਕਰ ਰਿਹਾ, ਵੈਸੇ ਤਾਂ ਤੁਹਾਨੂੰ ਪਤਾ ਹੀ ਹੋਊਗਾ, ਜੁੜੇ ਹੋਏ ਹੋ, ਕਿ ਕੱਲ੍ਹ ਜਿਹੜਾ ਮਨਪ੍ਰੀਤ ਇਆਲੀ ਨੇ ਕਿਹਾ ਕਿ ਮੇਰਾ ਇਸ ਪਾਰਟੀ ਨਾਲ ਲੈਣ ਦੇਣ ਨਹੀਂ ਹੈ ਕੁਝ, ਉਹਨੇ ਕਿਨਾਰਾ ਕਰ ਲਿਆ ਇਸ ਪਾਰਟੀ ਤੋਂ, ਪੁਨਰ ਸੁਰਜੀਤ ਅਕਾਲੀ ਦਲ ਤੋਂ। ਨਾਲੇ ਉਹਨੇ ਕਹਿਤਾ ਕਿ ਜੀ ਪੰਥਕ ਏਕਤਾ ਹੋਣੀ ਚਾਹੀਦੀ ਹੈ। ਇਹ ਵੀ ਕਹਿਤਾ ਕਿ ਜੀ ਕਈ ਰਸਤੇ ਨੇ, ਜੇ ਮਤਲਬ ਸੁਖਬੀਰ ਸਿੰਘ ਬਾਦਲ ਨੂੰ ਤਿਆਗ ਦੀ ਭਾਵਨਾ ਦਿਖਾਉਣੀ ਚਾਹੀਦੀ ਹੈ ਤੇ ਨਹੀਂ ਤਾਂ ਫਿਰ ਕੋਈ ਹੋਰ ਵੀ ਰਸਤਾ ਕੱਢਿਆ ਜਾ ਸਕਦਾ ਹੈ ਪੰਥਕ ਏਕਤਾ ਦਾ। ਇਸ ਤਰ੍ਹਾਂ ਦੀ ਉਹਨਾਂ ਦੀ ਸਟੇਟਮੈਂਟ ਹੈ। ਤਾਂ ਹੁਣ ਪੰਥਕ ਏਕਤਾ ਕੌਣ ਨਹੀਂ ਚਾਹੁੰਦਾ, ਪਰ ਪੰਥਕ ਏਕਤਾ ਦੇ ਲਈ ਆਪਦੇ ਆਪਦੇ ਸਟੈਂਡ ਨੇ ਸਭ ਦੇ ਨਹੀਂ ਉਹਦੇ 'ਚ। ਹੁਣ ਤੁਹਾਨੂੰ ਤਾਂ ਜਿਹੜੇ ਜਿਹੜੇ ਪਾਰਟੀ, ਹਾਲਾਂਕਿ ਮੈਨੂੰ ਲੱਗਦਾ ਇਹ ਕੋਈ ਐਡੀ ਵੱਡੀ ਗੱਲ ਨਹੀਂ, ਜਿਹੜੀ ਜੇ ਕਹਿੰਦੇ ਨੇ ਵੀ ਇਹ ਗਦਾਰ ਹੈ, ਸੁਖਬੀਰ ਸਿੰਘ ਬਾਦਲ ਕਹਿੰਦਾ ਸੀ ਮਨਪ੍ਰੀਤ ਗਦਾਰ ਹੈ, ਅਸੀਂ ਬਣਾਇਆ ਤੇ ਵੀ ਦੁਬਾਰਾ ਇਹ ਨਹੀਂ ਜਾ ਸਕਦਾ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਜਦੋਂ ਚੰਦੂ ਮਾਜਰਾ ਅਲੱਗ ਸੀ, ਉਹ ਬਾਦਲ ਦਾ ਬਲੂੰਗੜਾ ਕਹਿੰਦਾ ਹੁੰਦਾ ਸੀ, ਉਹ ਵੀ ਤਾਂ ਨਾਲ ਚਲਾ ਗਿਆ ਸੀ। ਮੈਂ ਇੱਕ ਦਿਨ ਚੰਦੂ ਮਾਜਰਾ ਨੂੰ ਪੁੱਛਿਆ, ਮੈਂ ਕਿਹਾ, ਸਾਹਿਬ ਉਹ ਤਾਂ ਬੜੇ ਇੰਨਾ ਬੋਲਦੇ ਸੀ, ਹੁਣ ਨਾਲ ਚਲੇ ਗਏ। ਕਹਿੰਦੇ ਐਂ ਹੀ ਹੁੰਦਾ ਹੈ, ਕਦੇ ਸਿੱਠਣੀਆਂ ਵੀ ਦਿੰਦੀਆਂ ਨੇ, ਕਦੇ ਘੋੜੀਆਂ ਵੀ ਗਾਈਦੀਆਂ ਨੇ। ਤੋ ਇਹਦੇ 'ਚ ਕੋਈ ਫਰਕ ਨਹੀਂ ਪੈਂਦਾ ਕੌਣ ਕਿਹਨੂੰ ਕੀ ਕਹਿੰਦਾ। ਆਪਾਂ ਨਵਜੋਤ ਸਿੰਘ ਸਿੱਧੂ ਨੂੰ ਦੇਖਿਆ, ਜਿਹੜਾ ਮੁੰਨੀ ਰਾਮ ਵੱਧ ਬਦਨਾਮ ਆ, ਪੱਪੂ ਦੀ ਫਿਰ ਕਿਵੇਂ ਸਿਫਤ ਕਰਦਾ, ਫਿਰ ਅੱਗੇ ਪਿੱਛੇ ਫਿਰਦਾ। ਉਹ ਇਹ ਤਾਂ ਸਿਆਸਤ 'ਚ ਚੱਲਦਾ, ਇਹ ਤਾਂ ਨਹੀਂ ਹੈ ਵੀ ਕੱਲ੍ਹ ਨੂੰ ਇਕੱਠੇ ਨਹੀਂ ਹੋ ਸਕਦੇ ਜਾਂ ਨਹੀਂ। ਪਰ ਜਿਹੜੀ ਗੱਲ ਹੈ ਉਹਦੀ ਇਹ ਕਹਿਣਾ ਕਿ ਜੇ ਸੱਤਾ 'ਚ ਆਉਣਾ ਤਾਂ ਸਾਨੂੰ ਇਕੱਠੇ ਹੋਣਾ ਪਊਗਾ, ਤੇ ਗੱਲ ਇਹੀ ਚੰਦੂ ਮਾਜਰਾ ਕਹਿ ਰਿਹਾ। ਤੇ ਇਕੱਲੇ ਮੈਂ ਜਿਹੜੀ ਗੱਲ ਕਰਨੀ ਚਾਹੁੰਦਾ ਸੀ, ਜਿਹੜੇ ਤੁਹਾਡੇ ਮਨ 'ਚ ਵੀ ਹੋਰ ਕਿਹੜੇ ਬੰਦੇ ਹੋ ਸਕਦੇ ਨੇ, ਦੇਖੋ ਜਿਹੜੀ ਇਹ ਪੰਜ ਮੈਂਬਰੀ ਕਮੇਟੀ ਚੋਂ ਹਰ ਇੱਕ ਬੰਦੇ ਦੇ ਕਿਸੇ ਨਾ ਕਿਸੇ ਦੀ ਨੇੜਤਾ ਹੁੰਦੀ ਹੈ। ਇਹ ਸਾਰੇ ਪਾਰਟੀ ਦੇ ਵਿੱਚ ਨੇੜਤਾ ਜਿਹੜੀ ਹੈ ਉਹ ਹੈਗੀ ਹੈ ਇਕਬਾਲ ਸਿੰਘ ਝੁੰਦਾ ਨਾਲ, ਮਨਪ੍ਰੀਤ ਇਆਲੀ ਦੀ, ਬੀਬੀ ਸਤਵੰਤ ਕੌਰ ਨਾਲ, ਸੰਤਾ ਸਿੰਘ ਮਹਿਤਪੁਰੀ। ਹੁਣ ਤੁਹਾਨੂੰ ਕੀ ਲੱਗਦਾ ਜੇ ਪਾਰਟੀ ਇਸ ਤਰ੍ਹਾਂ ਹੋਊਗੀ ਇਹ ਉੱਧਰ ਰਹਿ ਜਾਣਗੇ? ਇਹ ਵੀ ਤਾਂ ਦੇਖਣਾ। ਔਰ ਇਹ ਅਗਲੀ ਗੱਲ ਇੱਕ ਹੋਰ ਹੈ, ਜਿਹੜੀ ਮੈਂ ਜਿੰਨਿਆਂ ਕੁ ਨਾਲ ਗੱਲ ਕੀਤੀ ਹੈ, ਸਭ ਵਿੱਚ ਇੱਕ ਖਾਸ ਕਿਸਮ ਦੀ ਫਰਸਟ੍ਰੇਸ਼ਨ ਹੈ ਵੀ ਹੋ ਤਾਂ ਕੁਛ ਨਹੀਂ ਰਿਹਾ, ਮਤਲਬ ਕੀ ਹੋਇਆ। ਜਿਹੜੀ ਮੈਂ ਤਾਂ ਉਸ ਦਿਨ ਵੀ ਗੱਲ ਕੀਤੀ ਸੀ ਜਦੋਂ ਇਹਨਾਂ ਦੇ ਦਫ਼ਤਰ ਦਾ ਉਦਘਾਟਨ ਸੀ, ਮੈਂ ਜੀ ਅੰਦਰ ਜਿਹੜੇ ਅੰਮ੍ਰਿਤਸਰ ਸਾਹਿਬ 'ਚ ਰਹਿ ਕੇ ਰਹਿੰਦੇ ਹੋ ਵੀ ਬੀਬੀ ਨਹੀਂ ਪਹੁੰਚੀ ਉੱਥੇ ਸਤਵੰਤ ਕੌਰ, ਉੱਥੇ ਮਨਪ੍ਰੀਤ ਇਆਲੀ ਨਹੀਂ ਪਹੁੰਚਿਆ ਸੀ ਦਫ਼ਤਰ ਦੇ ਉਦਘਾਟਨ ਤੇ, ਉੱਥੇ ਇਕਬਾਲ ਸਿੰਘ ਝੁੰਦਾ ਨਹੀਂ ਪਹੁੰਚਿਆ ਸੀ। ਤੋ ਝੁੰਦਾ ਚਲੋ ਇਹ ਵੀ ਕਹਿਤਾ ਸੀ ਵੀ ਚਲੋ ਖੈਰ ਹਾਲੇ ਰਿਸ਼ਤੇਦਾਰ ਗਏ ਨਹੀਂ ਹੋਣੇ, ਮੁੰਡੇ ਦਾ ਵਿਆਹ ਕਰਕੇ ਹਟਿਆ ਤਾਂ ਨਹੀਂ ਗਿਆ ਹੋਣਾ, ਤੇ ਅਦਰਵਾਈਜ਼ ਤਾਂ ਉੱਥੇ ਸਭ ਨੂੰ ਜਾਣਾ ਚਾਹੀਦਾ ਸੀ। ਤੇ ਫਿਰ ਪਰਮਿੰਦਰ ਢੀਂਡਸਾ ਨੂੰ ਫਿਰ ਮੀਤ ਪ੍ਰਧਾਨ ਬਣਾਉਣਾ, ਇਹ ਤੋਂ ਲੱਗਦਾ ਸੀ ਕਿ ਉਹ ਜਾਣੀ ਥੋੜ੍ਹਾ ਬਹੁਤਾ ਡੈਮੇਜ ਕੰਟਰੋਲ ਕਰਨ ਦੀ ਕੋਸ਼ਿਸ਼ ਹੈ। ਤਾਂ ਅਲਟੀਮੇਟਲੀ ਗੱਲ ਵਿੱਚੋਂ ਇਹ ਨਿਕਲ ਰਹੀ ਹੈ ਕਿ ਸਾਰੇ ਜਦੋਂ ਫਰਸਟ੍ਰੇਟਡ ਹੋਣ ਤੇ ਕਿੰਨਾ ਕੁ ਚਿਰ ਸੋ ਇੰਨੀ ਮਿਹਨਤ ਕਰਕੇ ਜਦੋਂ ਬਣਾਈ ਹੋਵੇ ਪਾਰਟੀ, ਨਿਕਲੇ ਕੁਛ ਨਾ ਉਹਦੇ ਚੋਂ, ਇੰਨੇ ਚਿਰ ਚੋਂ ਕੋਈ ਏਜੰਡਾ ਨਾ ਹੋਵੇ ਪਾਰਟੀ ਨੇ, ਤੇ ਫਿਰ ਉਹ ਤੋਂ ਬਾਅਦ ਹਾਲੇ ਤੱਕ ਤਾਂ ਜਥੇਦਾਰ ਵੀ ਨਹੀਂ ਬਣਾਏ, ਤਾਂ ਫਿਰ ਫਰਸਟ੍ਰੇਸ਼ਨ ਜਿਹੜੀ ਹੈ ਉਹ ਲੋਕਾਂ ਨੂੰ ਜ਼ਿਆਦਾ ਚਿਰ ਨਹੀਂ ਕੋਈ ਸਿਆਸੀ ਬੰਦਾ ਉਹ ਕਰ ਸਕਦਾ। ਫਿਰ ਉਹ ਆਹ ਬਿਆਨ ਇਸ ਤਰ੍ਹਾਂ ਦੇ ਹੁੰਦੇ ਨੇ, ਚਾਹੇ ਚੰਦੂਮਾਜਰਾ ਹੋਵੇ ਪੰਥਕ ਏਕਤਾ ਹੋਣੀ ਚਾਹੀਦੀ ਹੈ, ਚਾਹੇ ਇਹਦਾ ਹੋਵੇ, ਤਾਂ ਕੋਈ ਪਤਾ ਨਹੀਂ ਕਦੋਂ ਪੰਥਕ ਏਕਤਾ। ਪੰਥਕ ਏਕਤਾ ਦਾ ਮਤਲਬ ਪਹਿਲਾਂ ਵੀ ਤਾਂ ਇਹੀ ਹੁੰਦਾ ਸੀ। ਪੰਥਕ ਏਕਤਾ ਦਾ ਮਤਲਬ ਇਹ ਨਹੀਂ ਕਿ ਸਾਰੇ ਅਕਾਲੀ ਦਲਾਂ ਦਾ ਏਕਤਾ ਹੋਊਗੀ। ਪੰਥਕ ਏਕਤਾ ਦਾ ਅੱਗੇ ਆਪਾਂ ਦੇਖਿਆ ਨਹੀਂ, ਤੇ ਜਦੋਂ ਜਿਹੜੇ ਟੌਹੜਾ ਸਾਹਿਬ ਤੇ ਬਾਦਲ ਸਾਹਿਬ ਅਲੱਗ ਹੋਏ, ਰੌਲਾ ਪੈ ਗਿਆ ਜੀ, ਤੇ ਫਿਰ ਕਿਹਾ ਪੰਥਕ ਏਕਤਾ, ਜਦੋਂ ਇਕੱਠੇ ਹੋ ਗਏ, ਹੋ ਗਈ ਜੀ ਏਕਤਾ ਦੋਨੇ ਪਾਰਟੀਆਂ ਦੀ। ਤੇ ਇਹਨਾਂ ਨੇ ਵੀ ਤਾਂ ਇਹੀ ਕਿਹਾ ਸੀ, ਜਦੋਂ ਪੰਥਕ ਏਕਤਾ 2 ਦਸੰਬਰ 24 ਦੀ ਸੀ, ਉਹ ਕਿਹੜੀ ਪੰਥਕ, ਦੋਨੇ ਇੱਕ ਧੜਿਆਂ ਦੀ ਸੀ, ਤੇ ਉਹਦੇ 'ਚ ਤਾਂ ਸਿਮਰਨਜੀਤ ਸਿੰਘ ਮਾਨ ਨੂੰ ਤਾਂ ਨਾਲ ਲਿਆ ਸੀ। ਹੁਣ ਤੀਜਾ ਧੜਾ। ਹਾਂ, ਇਹਨਾਂ ਦੀ ਜ਼ਰੂਰ ਨੇੜਤਾ, ਚਾਹੇ ਉਹਨੂੰ ਐ ਕਹਿ ਲਓ ਕਿ ਵਾਰਸ ਪੰਜਾਬ ਦੇ ਨਾਲ ਬੀਬੀ ਸਤਵੰਤ ਕੌਰ ਦੀ ਜਿਹੜੀ ਵਿਚਾਰਧਾਰਕ ਏਕਤਾ ਕਹਿ ਲਓ, ਉਹ ਹੈ। ਲੇਕਿਨ ਆਪਾਂ ਤਾਂ ਗੱਲ ਕਰ ਰਹੇ ਹਾਂ ਗਿਆਨੀ ਹਰਪ੍ਰੀਤ ਸਿੰਘ ਦੀ ਜਿਹੜੀ ਸ਼ੈਲੀ ਹੈ ਕੰਮ ਕਰਨ ਦੀ, ਵਰਕਿੰਗ ਸਟਾਈਲ ਹੈ, ਉਹ ਤੇ ਗੱਲ ਕਰ ਰਹੇ ਹਾਂ। ਤੇ ਉਹਦੇ 'ਚ ਕੋਈ ਜਿੰਨਾ ਵੀ ਕੀਤਾ, ਉਹਦੇ 'ਚ ਕੋਈ ਹਾਲੇ ਤੱਕ ਅਸਰਦਾਰ ਨਹੀਂ ਕੰਮ ਨਿਕਲਿਆ। ਆਹ ਦੇਖ ਲਓ ਤੁਹਾਡੇ ਸਾਹਮਣੇ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਆਈ, ਨਹੀਂ ਲੜਨਾ ਚਾਹੀਦਾ ਸੀ ਜਦੋਂ ਪਤਾ ਸੀ, ਬਲਕਿ ਸਮਾਂ ਆਪਣੇ ਆਪ ਹੋਰ ਕਮਜ਼ੋਰ ਕਰ ਲਿਆ। ਅੱਗੇ ਤਾਂ ਜਿਹੜੀਆਂ ਵੋਟਾਂ ਪੈਂਦੀਆਂ ਸੀ, ਉਹ ਮਾਸਟਰ ਮਿੱਠੂ ਸਿੰਘ ਨੂੰ ਉਦੋਂ ਵੀ 12 ਵੋਟਾਂ ਘੱਟ 18 ਮਿਲੀਆਂ ਨੇ ਟੋਟਲ। ਤੋਂ ਇਹਦਾ ਮਤਲਬ ਕਿ ਉੱਥੇ ਵੀ ਤੇ ਜਿਹੜੀ ਮਨਦੀਪ ਸਿੰਘ ਦੀ ਮਦਦ ਕੀਤੀ, ਉਹ ਕਿਹੋ ਜਿਹੀ ਕੀਤੀ, ਉਹ ਪਤਾ ਹੀ ਹੈ ਆਪਾਂ ਨੂੰ। ਤੋਂ ਇਹ ਸਾਰਾ ਜਦੋਂ ਆਪਾਂ ਓਵਰਆਲ ਐਨਾਲਿਸਿਸ ਕਰਦੇ ਹਾਂ, ਤਾਂ ਜਿਹੜਾ ਪੁਨਰ ਸੁਰਜੀਤ ਅਕਾਲੀ ਦਲ ਹੈ, ਉਹਦੇ ਜਿਹੜੇ ਬੰਦੇ ਨੇ, ਉਹਦੇ ਜਿਹੜੇ ਲੀਡਰ ਨੇ, ਉਹ ਫਰਸਟ੍ਰੇਟਡ ਨੇ। ਉਹਨਾਂ ਦੇ ਵਿੱਚ ਹੁਣ ਜ਼ਿਆਦਾ ਜਿਹੜਾ ਹੈ ਸਹਿਣਸ਼ੀਲਤਾ ਨਹੀਂ ਹੈ, ਪੇਸ਼ੈਂਸ ਖਤਮ ਹੋ ਰਹੀ ਹੈ। ਤੇ ਦੂਜੇ ਪਾਸੇ ਜੋ ਇਹ ਬਿਆਨ ਹੈ ਕਿ ਜਾਓ ਜੀ ਖੁਸ਼ੀ ਨਾਲ ਕਿਤੇ ਜਾਣਾ ਹੈ, ਇਹ ਉਹਨੂੰ ਹੋਰ ਉਕਸਾਉਂਦਾ। ਨਹੀਂ ਤਾਂ ਇਹਦਾ ਜਵਾਬ ਇਹ ਹੋ ਸਕਦਾ ਸੀ, ਕੋਈ ਗੱਲ ਨਹੀਂ, ਗੱਲ ਕਰਕੇ ਦੇਖਾਂਗੇ। ਕਈ ਵਾਰੀ ਬੰਦੇ ਦੇ ਮਨ 'ਚ ਕੋਈ ਗੱਲ ਹੁੰਦੀ ਹੈ, ਆਪਾਂ ਕਰ ਲਾਂਗੇ, ਸੁਲਝਾ ਲਾਂਗੇ। ਇਹ ਵੀ ਤਾਂ ਇੱਕ ਜਵਾਬ ਸੀ, ਨਹੀਂ ਨਾ ਦਿੱਤਾ ਜਵਾਬ, ਜਿਵੇਂ ਪਹਿਲੇ ਭਾਸ਼ਣ ਦੀ ਮੈਂ ਗੱਲ ਕੀਤੀ ਹੈ। ਸੋ ਬਹੁਤ ਸਾਰੀਆਂ ਗੱਲਾਂ ਨੇ। ਗਿਆਨੀ ਹਰਪ੍ਰੀਤ ਸਿੰਘ ਨੂੰ ਨਾ ਆਪਣੇ ਬਾਰੇ ਦੇ ਉਹਨਾਂ ਦੀ ਪ੍ਰਧਾਨਗੀ ਦਾ ਤਾਂ ਜਿਹੜਾ ਦੇਖ ਹੀ ਲਿਆ, ਅਦਰਵਾਈਜ਼ ਉਹਨਾਂ ਨੂੰ ਆਪਦੇ ਇਸ ਗੱਲਬਾਤ ਬਾਰੇ ਸੋਚਣ ਦੀ ਲੋੜ ਹੈ। ਤੇ ਇਹਦੇ ਨਾਲ ਨਹੀਂ ਤਾਂ ਫਿਰ ਇਹ ਜਿਹੜਾ ਜਿਹਦੇ ਬਾਰੇ ਲੋਕਾਂ ਨੂੰ ਬਹੁਤ ਆਸ ਸੀ, ਹਾਲ ਦੀ ਘੜੀ ਲੋਕ ਵੀ ਨਿਰਾਸ਼ ਨੇ ਕਿ ਇਹ ਨਿਕਲਿਆ ਕੁਛ ਨਹੀਂ। ਇੰਨੀ ਸੰਗਤ ਨੇ ਜਿਹੜਾ ਹੈ 15 ਲੱਖ ਵੋਟਾਂ ਬਣਾਉਣੀਆਂ ਕਿਹੜਾ ਸੌਖੀ ਗੱਲ ਸੀ, ਪਰ ਉਹ ਤੋਂ ਬਾਅਦ ਸਭ ਆਪਦੇ ਆਪਦੇ ਘਰੇ ਬੈਠੇ ਇੱਕ ਦੂਜੇ ਦੇ ਫੋਨ ਤੇ ਗੱਲਾਂ ਹੀ ਕਰਦੇ ਨੇ, ਯਾਰ ਕਰੀਏ ਕੀ, ਗਿਆਨੀ ਤਾਂ ਕਦੇ ਅਮਰੀਕਾ ਚਲਾ ਜਾਂਦਾ, ਕਦੇ ਕਿਤੇ ਹੋਰ ਚਲਾ ਜਾਂਦਾ, ਕਰਦਾ ਕੁਛ ਨਹੀਂ। ਤੇ ਮੈਂ ਅੱਜ ਇੱਕ ਬੰਦੇ ਨਾਲ ਗੱਲ ਕੀਤੀ, ਉਹ ਕਹਿੰਦਾ ਸਾਨੂੰ ਤਾਂ ਇਹ ਸੀ ਵੀ ਕੋਈ ਘੱਟੋ ਘੱਟ ਪੰਥਕ ਏਜੰਡਾ ਤਾਂ ਦੇ ਦੇ ਸਾਨੂੰ, ਅਸੀਂ ਲੋਕਾਂ ਨੂੰ ਦੱਸਣ ਜੋਗੇ ਤਾਂ ਹੋਈਏ, ਤੇ ਕੁਛ ਨਹੀਂ ਕਰ ਰਿਹਾ। ਸੋ ਕੀ ਤੁਹਾਨੂੰ ਲੱਗਦਾ ਕਿ ਇਸ ਸਾਰੀ ਗੱਲਬਾਤ ਦੇ ਵਿੱਚ ਜਿਹੜੇ ਪ੍ਰਧਾਨ ਸਾਹਿਬ ਨੇ, ਉਹਨਾਂ ਨੂੰ ਆਪਦਾ ਵਰਕਿੰਗ ਸਟਾਈਲ ਬਦਲਣਾ ਪੈਣਾ ਜੇ ਉਹਨਾਂ ਨੇ ਪਾਰਟੀ ਨੂੰ ਜਿਹੜਾ ਚਲਾਉਣਾ, ਨਹੀਂ ਤਾਂ ਫਿਰ ਪਾਰਟੀ ਦਾ ਖਿਲਾਰਾ ਵੱਧਦਾ ਨਜ਼ਰ ਆ ਰਿਹਾ ਜੋ ਮੈਂ ਦੇਖ ਰਿਹਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।